ਲੋ ਜੀ, ਆਪਾਂ ਇਸ ਰੋਡ ਤੋਂ ਲੰਘਦੇ ਪਏ ਸਾਂ, ਅ, ਜਿਹੜਾ ਝਾਂਸੀ ਤੋਂ ਨਾਗਪੁਰ ਰੋਡ ਹੈ, ਤੇ ਗੁਰਦੁਆਰਾ ਸਾਹਿਬ ਆਇਆ ਸੀ। ਤੇ ਚਲੋ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਨਾਲ, ਤੁਹਾਨੂੰ ਵੀ ਕਰਾਉਂਦੇ ਹਾਂ ਇਸ ਵੀਡੀਓ 'ਚ, ਕਿਉਂਕਿ ਆਲੇ ਦੁਆਲੇ ਇੱਥੇ ਕੋਈ ਪਿੰਡ ਨਹੀਂ, ਸ਼ਹਿਰ ਨਹੀਂ, ਤੇ ਰੋਡ ਦੇ ਉੱਤੇ ਇਕੱਲਾ ਗੁਰਦੁਆਰਾ ਸਾਹਿਬ ਹੀ ਹੈ। ਬੜੀ ਸੋਹਣੀ ਇਮਾਰਤ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਅਮਰਤ ਭਾਜੀ, ਅਚਾਨਕ ਹੀ ਰੋਡ ਤੇ ਜਾਂਦੇ ਜਾਂਦੇ ਗੁਰਦੁਆਰਾ ਸਾਹਿਬ ਨਜ਼ਰ ਆਇਆ।
ਅਚਾਨਕ ਹੀ, ਹਾਂਜੀ ਹਾਂਜੀ, ਹਾਂ, ਇੱਕਦਮ ਧਿਆਨ ਪਿਆ ਤੇ ਇਹ ਹੋ ਗਿਆ, ਚਲੋ ਸਾਰੇ ਕਹਿਣ ਲੱਗੇ ਵੀ ਆਪਾਂ ਗੁਰੂ ਘਰ ਦਰਸ਼ਨ ਜ਼ਰੂਰ ਕਰਕੇ ਜਾਣੇ ਨੇ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ। ਅੱਛਾ, ਇੱਕ ਹੋਰ ਵੀ ਭਾਜੀ, ਕਿਤੇ ਆਪਾਂ ਆਊਟਸਾਈਡ ਆਈ ਹੋਈ ਆ ਆਪਣੇ ਇਲਾਕੇ ਤੋਂ ਨਾ, ਤੇ ਉਸ ਜਗ੍ਹਾ ਤੇ ਆ ਕੇ ਬੜੇ ਟਾਈਮ ਬਾਅਦ ਸਾਨੂੰ ਕਿਤੇ ਗੁਰੂ ਘਰ ਦੇਖਣ ਨੂੰ ਮਿਲ ਜਾਏ, ਨਿਸ਼ਾਨ ਸਾਹਿਬ ਦੇਖਣ ਨੂੰ ਮਿਲ ਜਾਏ, ਤੇ ਜਿਹੜੀ ਉਹ ਖੁਸ਼ੀ ਹੁੰਦੀ ਨੇ ਭਾਜੀ, ਉਹ ਖੁਸ਼ੀ ਇੱਕ ਵੱਖਰੀ ਖੁਸ਼ੀ ਹੁੰਦੀ ਹੈ, ਜਿਹੜੀ ਕਿ ਆਪਾਂ ਨੂੰ ਇੱਥੇ ਆ ਕੇ ਮਿਲੀ ਹੁਣ ਖੁਸ਼ੀ ਉਹ ਵਾਲੀ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈਗੀ ਵੀਰ ਜੀ, ਹਾਂਜੀ ਹਾਂਜੀ ਹਾਂਜੀ। ਕਿਉਂਕਿ ਇਹ ਰੋਡ ਵੀ ਤੇ ਬਿਲਕੁਲ ਲਾਗੇ ਨਾ, ਝਾਂਸੀ ਤੋਂ ਨਾਗਪੁਰ ਰੋਡ ਜਿਹੜਾ ਆਪਾਂ ਜਾਂਦੇ ਪਏ ਆ ਨਾ।
ਹਾਂਜੀ ਹਾਂਜੀ ਹਾਂਜੀ। ਇਤਿਹਾਸਿਕ ਥਾਂ ਵਾ।
ਗੁਰਦੁਆਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਧਾਮ, ਇਹਦਾ ਇਤਿਹਾਸ ਵੀ ਇੱਥੇ ਲਿਖਿਆ ਹੋਇਆ ਜੀ, ਆਪਾਂ ਵੀ ਵੇਖਦੇ ਹਾਂ ਕੀ ਇਤਿਹਾਸ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀ ਯਾਦ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਨਾਗਪੁਰ ਨਿਵਾਸੀ ਅਰੋੜਾ ਪਰਿਵਾਰ ਦੇ ਮਨ ਵਿੱਚ ਇਹ ਖਿਆਲ ਪੈਦਾ ਹੋਣਾ ਸ਼ੁਰੂ ਹੋਇਆ ਕਿ ਉਹਨਾਂ ਦੇ ਪਰਿਵਾਰ ਦੀਆਂ ਚਾਰ ਵਿਛੜੀਆਂ ਰੂਹਾਂ ਸਰਦਾਰਨੀ ਬਬਲੀ ਕੌਰ, ਸਰਦਾਰਨੀ ਰੁਚਕਾ ਕੌਰ, ਸਰਦਾਰਨੀ ਰਿਤਿਕਾ ਕੌਰ ਅਤੇ ਇੱਕ ਬੱਚੇ ਸਰਦਾਰ ਰੌਣਕ ਸਿੰਘ ਦੀ ਯਾਦ ਵਿੱਚ ਉਸ ਸਥਾਨ ਤੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਦੀ ਨਿਰਮਾਣ ਕੀਤਾ ਜਾਵੇ, ਜਿੱਥੇ ਪਰਿਵਾਰ ਦੇ ਚਾਰੋਂ ਮੈਂਬਰ ਇੱਕ ਸਾਥ ਦਰਦਨਾਕ ਸੜਕ ਗੁਰਦੁਆਰੇ ਦੇ ਸਾਹਮਣੇ ਦੁਰਘਟਨਾ ਵਿੱਚ ਮਿਤੀ ਗਿਆਰਾਂ ਜੂਨ ਉੱਨੀ ਸੌ ਇਕਾਨਵੇਂ ਨੂੰ ਕਾਲ ਚਲਾਣਾ ਕਰ ਗਏ ਸਨ। ਪਰਿਵਾਰ ਨੇ ਇਸ ਦੁਖਦਾਈ ਹਾਦਸੇ ਨੂੰ ਅਕਾਲ ਪੁਰਖ ਦਾ ਹੁਕਮ ਮੰਨ ਕੇ ਸਵੀਕਾਰ ਕਰ ਲਿਆ ਤੇ ਇਸ ਦੌਰਾਨ ਪਰਿਵਾਰ ਦੇ ਮੁਖੀ ਸਰਦਾਰ ਗੁਰਚਰਨ ਸਿੰਘ ਜੀ ਅਰੋੜਾ ਦੀ ਮੁਲਾਕਾਤ doctor Satnam Singh Nagpur, president Gurmat mission Jabalpur ਨਾਲ ਹੋਈ ਅਤੇ ਡੂੰਘੀ ਵਿਚਾਰ ਵਿਮਰਸ਼ ਤੋਂ ਬਾਅਦ ਇਹ ਨਿਰਣਾ ਲਿਆ ਗਿਆ ਕਿ ਦੁਰਘਟਨਾ ਸਥਲ ਤੇ ਇੱਕ ਮਨੋਰਮ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਜਾਵੇ, ਜਿੱਥੇ ਥੱਕੇ ਜਾਂਦੇ ਯਾਤਰੂ ਕੁਝ ਸਮੇਂ ਆਰਾਮ ਕਰਦੇ ਹੋਏ ਗੁਰਬਾਣੀ ਪੜ੍ਹ ਸੁਣ ਕੇ ਲੰਗਰ ਛਕ ਤਰੋ ਤਾਜ਼ਾ ਹੋ ਕੇ ਆਪਣੀ ਅਗਲੀ ਯਾਤਰਾ ਤੇ ਤੁਰ ਪੈਣ। ਚਾਰ ਏਕੜ ਦੇ ਮਨੋਰਮ ਸਥਾਨ ਗੁਰਮਤਿ ਧਾਮ ਦੀ ਉਸਾਰੀ ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਗੁਰਮਤਿ ਮਿਸ਼ਨ ਦੇ ਪ੍ਰਬੰਧ ਹੇਠ ਅਰੋੜਾ ਪਰਿਵਾਰ ਵੱਲੋਂ ਕੀਤੀ ਜਾ ਰਹੀ ਨਿਸ਼ਕਾਮ ਸੇਵਾ ਸਾਧ ਸੰਗਤ ਦੇ ਨਿੱਘੇ ਮਿਲਵਰਤਨ ਸਹਿਯੋਗ ਦੁਆਰਾ ਕੀਤੀ ਜਾ ਰਹੀ ਹੈ। ਇਹ ਸਥਾਨ ਇੱਕ ਵਿਸ਼ਾਲ ਗੁਰਮਤਿ ਅਧਿਐਨ ਅਤੇ ਸਾਧਨਾ ਕੇਂਦਰ ਅਤੇ ਸਰਬ ਸਾਂਝੇ ਮਾਨਵ ਸੇਵਾ ਕੇਂਦਰ ਦੇ ਰੂਪ ਵਿੱਚ ਨਿਰੰਤਰ ਵਿਕਸਿਤ ਹੋ ਰਿਹਾ ਹੈ।
ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਜੋ ਰੋਡ ਦੇ ਉੱਤੇ ਬਣਾਇਆ ਗਿਆ ਵੀ ਇੱਥੇ ਐਕਸੀਡੈਂਟ ਹੋ ਗਿਆ ਸੀ, ਚਾਰ ਮੈਂਬਰਾਂ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਉਸਾਰਿਆ ਗਿਆ।
ਕਰਨੀ ਹੈਗਾ।
ਆ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅੰਦਰੋਂ। ਆ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ ਜੀ, ਉਹ ਵੀ ਤੁਹਾਨੂੰ ਵਿਖਾਈ ਦਿੰਨੇ ਆ। ਸੜਕ ਦੇ ਉੱਤੇ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਝਾਂਸੀ ਤੋਂ ਨਾਗਪੁਰ ਰੋਡ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ 'ਚ ਆਪਣੇ ਸੇਵਾਦਾਰ ਨੇ ਤੇ ਇਹਨਾਂ ਕੋਲੋਂ ਜਾਣਦੇ ਆ ਵੀ ਗੁਰਦੁਆਰਾ ਸਾਹਿਬ ਦਾ ਇੱਥੋਂ ਦਾ ਇਤਿਹਾਸ ਕੀ ਹੈ ਜਾਂ ਕਿੰਨੀ ਜਗ੍ਹਾ 'ਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਦੱਸਣਗੇ ਸਾਨੂੰ ਭਾਈ ਸਾਹਿਬ ਜੀ।
ਪੂਰਾ ਇਤਿਹਾਸ ਬੋਲ ਕੇ ਸੁਣਾਇਆ, ਜਿਵੇਂ ਉਹਨਾਂ ਦਾ ਪਰਿਵਾਰ ਪੂਰਾ ਹੋਇਆ, ਜਿਵੇਂ ਮਤਲਬ ਉਹਨਾਂ ਨੇ।
ਹਾਂਜੀ, ਇੱਥੇ ਨਾਗਪੁਰ ਤੇ ਅਰੋਰਾ ਪਰਿਵਾਰ ਸੀਗਾ, ਉਹ ਜਬਲਪੁਰ ਜਾ ਰਹੇ ਸੀ ਤੇ ਇਹ ਸਾਹਮਣੇ ਪਹਿਲੇ ਛੋਟੀ ਜੀ ਰੋਡ ਹੁੰਦੀ ਸੀ ਸਿੰਗਲ, ਤੇ ਇੱਥੇ ਸਾਹਮਣੇ ਐਕਸੀਡੈਂਟ ਹੋ ਗਈ ਸੀ।
ਹਾਂਜੀ ਜੀ, ਹਾਂਜੀ ਹਾਂਜੀ ਜੀ
ਐਕਸੀਡੈਂਟ 'ਚ ਪੂਰੇ ਪਰਿਵਾਰ ਯਾਨੀ ਕਿ ਖਤਮ ਹੋ ਗਈ ਸੀ।
ਹਾਂਜੀ
ਇੱਕ ਤਿੰਨ ਮਹੀਨੇ ਦੀ ਬੱਚੀ ਬਚ ਗਈ।
ਹਾਂਜੀ,
ਉਹ ਬੱਚੀ ਜਦ ਵੱਡੀ ਹੋਈ ਤਾਂ ਉਹਨਾਂ ਨੇ ਸੋਚਿਆ ਕਿ ਮਾਂ ਪਿਓ ਦੇ ਯਾਦ ਵਿੱਚ ਇਸ ਇਸ ਸਥਾਨ ਤੇ ਕੁਝ ਬਣਾ ਦਈਏ।
ਯਾਦ ਵਿੱਚ ਠੀਕ ਹੈ।
ਤੇ ਫਿਰ ਉਹਨਾਂ ਨੇ ਪਹਿਲੇ ਇੱਕ ਏਕੜ ਜ਼ਮੀਨ ਖਰੀਦੀ। ਉਸ ਤੋਂ ਬਾਅਦ ਮਿਸ਼ਨ ਵਾਲੇ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਕੁਝ ਬਣਾਉਣਾ ਨਹੀਂ, ਇੱਥੇ ਗੁਰਦੁਆਰਾ ਸਾਹਿਬ ਬਣਾ ਦਿਓ।
ਠੀਕ।
ਤੇ ਪਹਿਲੇ ਇੱਕ ਏਕੜ ਜ਼ਮੀਨ ਖਰੀਦ ਕੇ ਗੁਰਦੁਆਰਾ ਸਾਹਿਬ ਬਣਾਏ। ਉਸ ਤੋਂ ਬਾਅਦ ਫਿਰ ਮਿਸ਼ਨ ਵਾਲੋਂ ਨੂੰ ਸੌਂਪ ਦਿੱਤੀ।
ਠੀਕ ਹੈ ਜੀ। ਤੇ ਆਪਣਾ ਆਪਣੇ ਤੁਸੀਂ ਦੱਸਦੇ ਪਏ ਸੀ ਵੀ ਇੱਥੇ ਪੰਤਾਲੀ ਬੱਚੇ ਵੀ ਰਹਿੰਦੇ ਨੇ ਜਿਹੜੇ ਗੁਰਮਤਿ ਦੀ ਵਿੱਦਿਆ ਲੈ ਰਹੇ ਨੇ, ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦੇ ਦਿਓ ਸਾਨੂੰ।
ਹਾਂਜੀ, ਇੱਥੇ
ਕਿਹੜੇ ਪਰਿਵਾਰ ਚੋਂ ਨੇ, ਕਿਹੜੀ ਗੱਲ ਦੱਸੋ ਥੋੜ੍ਹਾ।
ਹਾਂਜੀ
ਜਿਹੜੇ ਵੀ ਬੰਜਾਰੇ ਗਰੀਬ ਬੱਚੇ ਨੇ, ਉਹ ਇੱਥੇ ਆ ਕਰਕੇ ਫ੍ਰੀ ਆਫ ਕੋਸਟ ਯਾਨੀ ਕਿ ਇੱਥੇ ਪੜ੍ਹਾਈ ਕਰਦੇ ਨੇ।
ਜੀ, ਠੀਕ ਹੈ ਜੀ।
ਇਸ ਆਲੇ ਦੁਆਲੇ ਕਰੀਬ ਪੰਜਾਹ ਪਿੰਡ ਬੰਜਾਰਿਆਂ ਦਾ ਹੈਗਾ।
ਜਿਹੜੇ ਬੰਜਾਰੇ ਸਿੱਖ ਨੇ,
ਪੰਜਾਹ ਪਿੰਡ।
ਬੰਜਾਰੇ ਸਿੱਖਾਂ ਦੇ ਹੁਣ ਸਿੱਖ ਪੰਜਾਹ ਪਿੰਡ ਹੈਗਾ, ਐਮਪੀ ਚ ਹੈਗਾ, ਐਮਪੀ ਚ।
ਠੀਕ ਹੈ, ਪੰਜਾਹ ਪਿੰਡ। ਇਹ ਐਮਪੀ ਚ ਨਾ ਵੀਰ ਜੀ ਜਗ੍ਹਾ ਇਹ? ਐਮਪੀ ਚ, ਹਾਂਜੀ ਹਾਂਜੀ
ਤੇ ਉਹਨਾਂ ਨੂੰ ਮਹਾਰਾਜ ਅਹ, ਸਿੱਖੀ ਸਰੂਪ ਯਾਨੀ ਕਿ ਸਜਾ ਰਿਹਾ ਉਹਨਾਂ।
ਹਾਂਜੀ ਹਾਂਜੀ।
ਮਤਲਬ ਗੁਰਦੀ ਵਿੱਦਿਆ ਦੇ
ਤੇ ਇੱਕ ਸਾਨੂੰ ਪਿੱਛੇ ਵਿਖਾ ਦਿਓ ਜਿਹੜੀ ਹੋਰ ਜਗ੍ਹਾ ਜਾਂ ਡਾਇਰੀ ਬਣਾਈ ਹੋਈ ਹੈ।
ਹਾਂਜੀ, ਪਿੱਛੇ
ਇੱਕ ਮਿੰਟ ਆਏ ਸੀ।
ਅੱਛਾ, ਪਿੱਛੇ ਇਹ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੈ ਨਾ ਜੀ?
ਚਾਰ ਚਾਰ ਏਕੜ ਜ਼ਮੀਨ ਹੈ, ਚਾਰ ਕਿੱਲੇ।
ਚਲ, ਇੱਥੇ ਦੇਖੋ, ਮਹਾਰਾਜ ਦੀ ਐਸੀ ਕਿਰਪਾ ਹੋਈ, ਇੱਥੇ ਪਾਣੀ ਅੱਠ ਸੌ ਫੀਟ ਬੋਰ ਕੀਤਾ ਹੋਇਆ, ਇਹ
ਹਾਂਜੀ ਹਾਂਜੀ। ਅੱਛਾ ਜੀ।
ਅੱਛਾ ਜੀ, ਅੱਠ ਸੌ ਫੁੱਟ ਤੇ।
ਸਾਹਮਣੇ ਬੋਰ ਕੀਤਾ ਹੋਇਆ, ਫਿਰ ਵੀ ਪਾਣੀ ਨਹੀਂ ਆਈ।
ਠੀਕ ਹੈ ਜੀ।
ਹਾਂਜੀ।
ਅੱਛਾ, ਪਾਣੀ ਹੈ ਜੀ।
ਪੰਦਰਾਂ ਵੀਹ ਮਿੰਟ ਚੱਲਦਾ ਸੀ ਬਸ।
ਅੱਛਾ ਜੀ।
ਤੇ ਖੂਹ ਵੀ ਪੁੱਟਿਆ ਹੋਇਆ ਸੀ ਪਹਿਲੇ ਤੋਂ, ਤੇ ਉਹ उसमें भी पानी नहीं आई।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਹਾਰਾਜ ਦੇ ਐਸੀ ਕਿਰਪਾ ਹੋਈ, ਪਿਛਲੇ ਸਾਲ ਖੂਹ ਪੁਟਵਾਇਆ ਤੇ ਪਾਣੀ ਪਹਿਲੇ ਚੈੱਕ ਕੀਤਾ।
ਅੱਛਾ ਜੀ। ਅੱਛਾ ਜੀ।
ਪਾਣੀ ਚੈੱਕ ਕਰਨ ਤੋਂ ਵੀ ਉਹਨਾਂ ਨੇ ਦੱਸਿਆ ਕਿ ਚਾਰ ਸੌ ਫੀਟ ਤੇ ਚਾਰ ਸੌ ਫੀਟ ਤੇ ਪਾਣੀ ਮਿਲੇਗਾ।
ਖੂਹ ਵੀ ਵਿਖਾ ਦਿਓ ਪਹਿਲਾਂ ਇੱਕ ਵਾਰੀ ਸਾਨੂੰ। ਹਾਂਜੀ ਹਾਂਜੀ।
ਅੱਛਾ ਜੀ।
ਇਹ ਦੇਖੋ, ਅੱਠ ਸੌ ਫੀਟ ਹੈਗਾ ਬੋਰ,
ਇਹ ਅੱਠ ਸੌ ਫੁੱਟ ਵਾਲਾ ਬੋਰ ਹੈ।
ਅੱਛਾ, ਅੱਠ ਸੌ ਫੁੱਟ ਤੇ ਬਣਿਆ ਪਟਿਆ,
ਅੱਠ ਸੌ ਫੀਟ ਤੇ।
ਇਹ ਚਾਰ ਸੌ ਫੁੱਟ ਖੂਹ ਹੈ ਇਹ ਵਾਲਾ।
ਠੀਕ ਹੈ ਜੀ।
ਹਾਂ, ਇਹ ਖੂਹ ਹੈ ਪੱਚੀ ਫੁੱਟ, ਇਸ ਤੇ ਵੀ ਪਾਣੀ ਨਹੀਂ ਹੈਗਾ, ਨਹੀਂ ਹੈਗਾ।
ਇਹ ਅੱਛਾ, ਇਹ 'ਚ ਪਾਣੀ ਨਹੀਂ ਹੈਗਾ।
ਤੇ ਹੁਣ ਅੱਗੇ ਜਾ ਕੇ ਮਹਾਰਾਜ ਦੇ ਐਸੀ ਫੁਰਨਾ ਫੁੱਟਿਆ ਕਿ ਖੂਹ ਪੁੱਟੋ ਦੂਜਾ।
ਅੱਛਾ ਜੀ। ਅੱਛਾ ਜੀ।
ਤੇ ਚਾਰ ਸੌ ਫੀਟ ਉਹਨਾਂ ਨੇ ਦੱਸਿਆ, ਜਿਹੜਾ ਚੈੱਕ ਕਰਨ ਵਾਸਤੇ ਆਏ ਸੀ, ਉਹ ਬੋਲਿਆ ਕਿ ਚਾਰ ਸੌ ਫੀਟ ਤੇ ਪਾਣੀ ਹੈਗਾ।
ਅੱਛਾ ਜੀ। ਅੱਛਾ ਜੀ।
ਮਹਾਰਾਜ ਦੀ ਐਸੀ ਕਿਰਪਾ ਹੋਈ ਕਿ ਵੀਹ ਫੁੱਟ ਤੇ ਬਹੁਤ ਪਾਣੀ ਆ ਗਿਆ, ਵੀਹ ਫੁੱਟ ਤੇ ਪਾਣੀ ਆ ਗਿਆ।
ਅੱਛਾ, ਵੀਹ ਫੁੱਟ ਤੇ ਪਾਣੀ ਆ ਗਿਆ। ਅੱਛਾ, ਇਹ ਪਾਣੀ ਚੱਲਦਾ ਪਿਆ ਹੈ।
ਇਹ ਪਾਣੀ ਚੱਲ ਰਿਹਾ ਸੀ।
ਆ ਸਾਰੇ ਜਿਹੜੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਿਹੜੀ ਜੀ, ਰੁੱਖ ਸਾਰੇ ਲਾਏ ਹੋਏ ਨੇ, ਬਾਗ ਲਾਏ।
ਇਹ ਬੋ- ਹਾਂਜੀ ਹਾਂਜੀ, ਸਾਰੇ ਬਾਗ ਚ
ਵਾਹ ਜੀ ਵਾਹ।
ਇਹ ਤਿੰਨ ਕਮਰੇ ਬਣੇ ਨੇ ਯਾਤਰੀ ਵਾਸਤੇ,
ਰਾਤ ਯਾਤਰੂ ਜਾਣ ਅਹ, ਜਿਹੜਾ ਆਪਣਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਂਦੇ ਨੇ,
ਜੋ ਵੀ ਸੱਚਖੰਡ ਸਾਹਿਬ ਜਾਂਦੇ ਨੇ,
ਹਾਂਜੀ ਹਾਂਜੀ ਹਾਂਜੀ।
ਉਹ ਰਾਤ ਇੱਥੇ ਲੰਗਰ ਪਾਣੀ ਛਕ ਕੇ ਇੱਥੇ ਠਹਿਰੋ ਆ, ਕਮਰੇ ਬਣੇ ਹੋਏ ਨੇ
ਰੁਕ ਜਾਂਦੇ ਹਨ।
ਬਹੁਤ ਹੀ ਸੋਹਣਾ ਸਥਾਨ ਬਣਿਆ ਜੀ, ਬਹੁਤ ਹੀ ਸੋਹਣਾ।
ਬੜੀ ਖੁੱਲੀ ਜਗ੍ਹਾ 'ਚ।
ਹਾਂਜੀ ਹਾਂਜੀ।
ਇਹ ਸਾਰਾ ਬਾਗ।
ਇਹ ਪੈਟਰੋਲ ਪੰਪ ਵੀ ਗੁਰਦੁਆਰੇ ਦੀ ਹੈਗਾ।
ਅੱਛਾ, ਪੈਟਰੋਲ ਪੰਪ ਵੀ ਗੁਰਦੁਆਰਾ, ਠੀਕ ਹੈ ਜੀ।
ਅੱਛਾ ਜੀ, ਪੈਟਰੋਲ ਪੰਪ ਗੁਰਦੁਆਰੇ ਵਿੱਚ
ਇਹ ਕੀ ਹੋਇਆ ਕਿ ਇਹ ਆਪਣਾ ਕੀ ਕਹਿੰਦੇ ਨੇ, ਠੇਕੇ ਤੇ ਦੇ ਦਿੰਦਾ ਸੀ,
ਇਹ
ਹਾਂਜੀ ਹਾਂਜੀ ਹਾਂਜੀ।
ਕਿਰਾਇਆ ਦਿੰਦਾ ਸੀ, ਯਾਨੀ ਕਿ ਤੇ ਕਿਸੇ ਚਲਾ ਰਿਹਾ ਨਹੀਂ।
ਬੋਰ ਬੋਰਿੰਗ ਇੱਥੇ ਬੋਰ।
ਇਹ ਅੱਗੇ ਇਹ ਰੋਡ ਉੱਥੇ ਹੀ ਹੈ।
ਅੱਛਾ ਜੀ।
ਬਾਕੀ ਵੇਖ ਲਓ, ਆਲੇ ਦੁਆਲੇ ਸਾਨੂੰ ਜੰਗਲ ਹੀ ਦਿਸਦਾ ਪਿਆ, ਕਿਤੇ ਕੁਛ ਨਹੀਂ, ਪਰ ਇੱਥੇ ਕਿੰਨੀ ਹਰਿਆਲੀ ਵੇਖੋ ਨਾ।
ਕਿੰਨੀ ਹਰਿਆਲੀ, ਕਿੰਨੀ ਰੌਣਕ ਹੈ ਵੇਖੋ।
ਹਾਂਜੀ ਹਾਂਜੀ,
ਰੌਣਕ ਵੀ ਤਾਂ ਇੱਥੇ ਗੁਰੂ ਘਰ ਦੀ ਸੀ ਆ ਗਿਆ ਆਪਾਂ ਨੂੰ।
ਬਿਲਕੁਲ।
ਚਾਰ ਪੰਜ ਸਾਲ ਤੇ ਆਣੇ ਤੇ ਆਂਦਾ ਨਹੀਂ।
ਅੱਛਾ, ਉਹ ਖੂਹ ਇਹ ਖੂਹ ਚ ਬੋਰ ਹੈ।
ਹਾਂਜੀ, ਨਾ ਇਹ ਰੱਖਿਆ ਗੁਰੂ ਨਾਨਕ ਦਾ ਖੂਹ।
ਅੱਛਾ ਜੀ।
ਅੱਛਾ, ਗੁਰੂ ਨਾਨਕ ਦਾ ਖੂਹ।
ਹਾਂਜੀ,
ਦਰਸ਼ਨ ਕਰਕੇ ਆਏ। ਵਾਹਿਗੁਰੂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਤੁਹਾਨੂੰ ਮਹਾਰਾਜ ਨੇ ਦਿਲ ਲਾਇਆ ਹੋਇਆ।
ਉੱਨੀ ਜਨਵਰੀ ਨੂੰ ਇੱਥੇ ਇਹ ਗੁਰਪੁਰਬ ਮਨਾਉਂਦੇ ਗੁਰੂ ਗੋਬਿੰਦ ਸਿੰਘ।
ਉੱਨੀ
ਕਿੰਨੀ ਕੁ ਸੰਗਤ ਹੋ ਜਾਂਦੀ ਹੈ ਜਦੋਂ ਆਪਣਾ ਗੁਰਪੁਰਬ?
ਉਹ ਕਰੀਬ ਚਾਰ ਪੰਜ ਹਜ਼ਾਰ ਬੰਦੇ ਆ ਜਾਂਦੇ ਨੇ।
ਚਾਰ ਪੰਜ ਹਜ਼ਾਰ ਜੀ।
ਠੀਕ ਹੈ ਜੀ।
ਹਾਂਜੀ, ਇਹ ਨਾਗਪੁਰ ਦੇ ਵੀ ਸੰਗਤ ਆਉਂਦੀ ਹੈ, ਜਬਲਪੁਰ ਦੇ, ਛਿੰਦਵਾੜਾ, ਗੋਂਦੀਆ, ਇਹ ਆਸ-ਪਾਸ ਦੇ ਯਾਨੀ ਕਿ।
ਠੀਕ ਹੈ ਜੀ। ਫਿਰ ਪੂਰਨ ਸਿੰਘ ਦੱਸਦੇ ਪਏ ਨੇ ਵੀ ਜਿਵੇਂ ਪੰਜਾਹ ਪਿੰਡ ਬਣਜਾਰਿਆਂ ਦੇ ਨੇ, ਸਾਰੀ ਸੰਗਤ ਫਿਰ ਪੰਜਾਹ ਪਿੰਡ ਸਾਰੇ।
ਹਾਂਜੀ। ਇੱਕ ਵੀਰ ਜੀ, ਆਪਣਾ ਨੇੜੇ ਆਪਾਂ ਨੂੰ ਜਬਲਪੁਰ ਪੈ ਗਿਆ, ਨਾਗਪੁਰ, ਹੋਰ ਕਿਹੜਾ ਸ਼ਹਿਰ ਪੈਂਦਾ ਜੀ ਨੇੜੇ?
ਹਾਂਜੀ, ਨਾਗਪੁਰ ਔਰ ਇੱਕ ਸਿਵਨੀ ਆ ਗਿਆ ਇੱਥੋਂ ਵੀਹ ਕਿਲੋਮੀਟਰ।
ਠੀਕ ਹੈ ਜੀ, ਠੀਕ।
ਇੱਕ ਛਪਾਰਾ ਆ ਗਿਆ।
ਇੱਕ ਛ- ਛਪਾਰਾ ਤੇ ਕੋਈ ਵੀ ਸਿੱਖ ਪਰਿਵਾਰ ਨਹੀਂ ਹੈ।
ਅੱਛਾ ਜੀ।
ਵੇਖੋ ਜੀ, ਅਸੀਂ ਇਸ ਰੋਡ ਤੋਂ ਨਿਕਲਣਾ ਸੀ, ਹਾਲਾਂਕਿ ਜ਼ਿਆਦਾ ਸੰਗਤ ਨਾ ਉੱਧਰੋਂ ਹੀ ਜਾਂਦੀ ਏ ਇੰਦੌਰ ਵੱਲੋਂ ਹੀ, ਪਰ ਅਸੀਂ ਇਸ ਰੋਡ ਤੋਂ ਆਏ ਸੀ ਝਾਂਸੀ ਤੋਂ ਨਾਗਪੁਰ ਰੋਡ ਤੇ। ਇੱਧਰ ਬਹੁਤ ਘੱਟ ਹੀ ਜਾਂਦੇ ਨੇ ਸੰਗਤ ਚੋਂ, ਤੇ ਦਰਸ਼ਨ ਕਰਨੇ ਸਨ ਇਸ ਸਥਾਨ ਦੇ ਨਾ।
ਹੂੰ
ਅੱਛਾ, ਇੱਥੇ ਖੂਹ ਹੀ, ਮਤਲਬ ਕਿ ਖੂਹ ਨਾਲ ਹੀ ਪਾਣੀ ਕੱਢ ਸਕਦੇ ਆਪਾਂ, ਬੋਰ ਨਹੀਂ ਕਰ ਸਕਦੇ ਜਾਂ ਹੁੰਦੇ ਨਹੀਂ?
ਨਹੀਂ, ਬੋਰ ਪਥਰੀਲੀ ਜ਼ਮੀਨ ਜ਼ਿਆਦਾ ਹੈ, ਯਾਨੀ ਕਿ ਬਹੁਤ ਜ਼ਿਆਦਾ ਪੱਥਰ ਹੀ ਪੱਥਰ, ਦੋਨੋਂ ਪੂਰਾ ਪੱਥਰ ਹੀ ਪੱਥਰ ਹੈ।
ਪੱਥਰ ਨਾ, ਸਾਰਾ ਪੱਥਰ ਹੈ ਪੂਰਨ ਸਿੰਘ, ਸਾਰਾ ਪੱਥਰ ਹੈ।
ਹਾਂਜੀ ਹਾਂਜੀ।
ਇਹ ਫਿਰ ਪੱਟ ਕੇ ਜਿਵੇਂ।
ਹਾਂ, ਇਹ ਜੇਸੀਬੀ ਮਸ਼ੀਨ ਜਿਹੜਾ ਹੁੰਦਾ ਨਾ, ਉਹ ਉਹ ਯਾਨੀ ਕਿ
ਅੱਛਾ।
ਇਹ ਗੁਰਦੁਆਰਾ ਸਾਹਿਬ ਦਾ ਹੀ ਖੂਹ ਹੈ ਨਾ?
ਹਾਂਜੀ, ਗੁਰਦੁਆਰਾ ਸਾਹਿਬ ਜੀ,
ਠੀਕ ਹੈ,
ਗੁਰੂ ਨਾਨਕ ਦਾ ਖੂਹ ਨਾਂ ਰੱਖਿਆ ਦਾ।
ਗੁਰੂ ਨਾਨਕ ਦਾ ਖੂਹ ਰੱਖਿਆ ਹੈ, ਯਾਨੀ ਕਿ
ਅੱਛਾ ਅੱਛਾ।
ਠੀਕ ਹੈ ਜੀ, ਠੀਕ।
ਅੱਛਾ ਜੀ, ਇਹ ਵੀਹ ਫੁੱਟ ਤੇ ਪਾਣੀ ਆ ਗਿਆ ਜੀ।
ਵੀਹ ਫੁੱਟ ਤੇ ਪਾਣੀ ਆ ਗਿਆ, ਨਹੀਂ ਆਇਆ।
ਉਹ ਅੱਠ ਸੌ ਫੁੱਟ ਤੇ ਨਹੀਂ ਆਇਆ ਨਾ, ਚਾਰ ਸੌ ਫੁੱਟ ਤੇ ਆਇਆ ਨਾ ਅੱਠ ਸੌ ਫੁੱਟ ਤੇ ਆਇਆ, ਇੱਥੇ ਵੀਹ ਫੁੱਟ ਤੇ ਹੀ ਆ ਗਿਆ।
ਤੇ ਯਾਨੀ ਕਿ ਅਬ ਇਸ ਤਰ੍ਹਾਂ ਸੇ ਦੱਸਿਆ ਜਾਏ ਕਿ ਵੈਗਿਆਨਿਕ ਵੀ ਫੇਲ ਹੈਗਾ।
ਹਾਂਜੀ ਹਾਂਜੀ।
ਉਹਨਾਂ ਨੇ ਚਾਰ ਸੌ ਫੀਟ ਦੱਸਿਆ ਸੀ, ਵੀਹ ਫੁੱਟ ਤੇ ਆ ਗਿਆ।
ਤੇ ਇੱਥੇ ਵੀਹ ਫੁੱਟ ਤੇ ਆ ਗਿਆ।
ਵੇਖ ਲਓ ਜੀ, ਕਮਾਲ ਹੈ।
ਉਹਨੂੰ ਨਹੀਂ ਫਿਰ ਵੀਹ ਫੁੱਟ ਦਾ ਵਿਗਿਆਨਿਕ ਨੂੰ ਨਹੀਂ ਫਿਰ ਵੀਹ ਫੁੱਟ ਤੇ ਪਾਣੀ
ਮਹਾਰਾਜ ਨੇ ਮਹਾਰਾਜ ਨੇ ਇਸ ਤਰ੍ਹਾਂ ਸੇ ਯਾਨੀ ਕਿ ਦੱਸਿਆ ਕਿ ਤੁਸੀਂ ਖੂਹ ਖੂਹ ਪੁੱਟ ਕੇ ਦੇਖਿਓ,
ਵੀ ਇੱਥੇ ਪਾਣੀ ਆਏਗਾ,
ਪਾਣੀ ਵੀਹ ਫੁੱਟ ਤੇ ਨਹੀਂ, ਚਾਰ ਸੌ ਫੁੱਟ ਤੇ ਵੀ ਨਹੀਂ ਆਇਆ।
ਪਾਣੀ ਆ ਗਿਆ, ਯਾਨੀ ਕਿ ਚਾਰ ਸੌ ਫੁੱਟ ਤੇ ਵੀ ਯਾਨੀ ਕਿ
ਯਾਨੀ ਕਿ ਵਾਟਰ ਲੈਵਲ ਆਇਆ ਇੱਥੇ, ਮਤਲਬ ਵੀ।
ਹਾਂ, ਇਹ ਉਹ ਉੱਥੋਂ ਤੱਕ ਹੈਗਾ ਜ਼ਮੀਨ, ਉਹ ਬਾਉਂਡਰੀ ਹੈਗੀ।
ਅੱਛਾ ਅੱਛਾ, ਬਾਉਂਡਰੀ ਆਪਣੀ
ਹਾਂਜੀ,
ਬਾਕੀ ਭਾਈ ਸਾਹਿਬ, ਇਹ ਆਪਣੀ ਜ਼ਮੀਨ ਹੋ ਗਈ ਗੁਰਦੁਆਰਾ ਸਾਹਿਬ ਦੀ ਨਾ?
ਇਹ ਇਹ ਇੱਥੇ ਹੀ ਤੱਕ ਹੈਗਾ ਇਹ।
ਅੱਛਾ,
ਠੀਕ ਹੈ ਜੀ।
ਨਾਲ ਨਾਲ ਚੱਲਦੇ ਰਹੋ, ਨਾਲ ਬਣਾਉਂਦੇ ਚੱਲਦੇ ਰਹੋ ਨਾਲ।
ਚਾਰ ਏਕੜ ਜ਼ਮੀਨ ਹੈ, ਨਹੀਂ, ਪੰਜ ਏਕੜ।
ਅੱਛਾ,
ਬਾਗ ਵੇਖੋ ਕਿੰਨਾ ਸੋਹਣਾ ਲਾਇਆ ਹੈ ਨਾ,
ਮੋਟਰਾਂ ਛੋਟੀਆਂ ਹੋ ਗਈਆਂ।
ਸਾਰੇ ਸਬਜ਼ੀਆਂ ਲਾਈਆਂ ਹੋਈਆਂ ਨੇ।
ਬਹੁਤ ਹੀ ਸੋਹਣਾ ਸਥਾਨ ਹੈ ਜੀ, ਬਹੁਤ ਹੀ ਸੋਹਣਾ। ਵੇਖੋ, ਕਮਾਲ ਦੀ ਗੱਲ ਇਹ ਵੀ ਨਾ ਕੋਈ ਸ਼ਹਿਰ ਹੈ ਨਾ ਪਿੰਡ ਹੈ, ਬਿਲਕੁਲ ਰੋਡ ਤੇ ਆਲੇ ਦੁਆਲੇ ਜੰਗਲ ਹੈ ਨਾ।
ਕੋਈ ਨਜ਼ਦੀਕ ਚੀਜ਼ ਨਹੀਂ ਕੋਈ।
ਹਾਂਜੀ ਹਾਂਜੀ।
ਇਹ ਗਾਂ ਗਾਵਾਂ ਵਾਸਤੇ ਇਹ ਹਰਾ ਚਾਰਾ ਹੈ।
ਅੱਛਾ ਅੱਛਾ, ਗਾਵਾਂ ਵਾਸਤੇ ਬੀਜਿਆ
ਇਹ ਨੇਪੀਅਰ ਯਾਨੀ ਕਿ
ਇੱਕ ਮੱਝ ਹੈ, ਬਾਕੀ ਗਾਵਾਂ ਨੇ ਸਾਰੀਆਂ। ਮੈਂ ਵੇਖ ਕੇ ਆਇਆ।
ਇਹ ਪੰਜ ਸਾਲ ਤੱਕ ਯਾਨੀ ਕਿ ਚੱਲਦਾ ਹੈ, ਯਾਨੀ ਕਿ
ਚਲੋ ਵਿਖਾਣੇ ਤੁਹਾਨੂੰ, ਵਿਖਾਣੇ ਆ ਡੇਅਰੀ ਵੀ।
ਅੱਛਾ।
ਇੱਕ ਵਾਰੀ ਹਾਂ ਇਹ ਕੱਟ ਦੇਗਾ, ਫਿਰ ਯਾਨੀ ਕਿ
ਆ ਬਸ ਦੋ ਮਹੀਨੇ ਤੇ ਆਓ ਤੁਸੀਂ, ਪੋਹ ਤੇ ਮਾਘ ਨਹੀਂ ਹੋਣਾ, ਬਸ ਦੋ ਮਹੀਨੇ ਬਸ।
ਉਹ ਗੁਰਦੁਆਰਾ ਸਾਹਿਬ ਜੀ ਵੇਖੋ, ਆ ਨਾਲ ਹੀ ਰੋਡ ਨਿਕਲ ਰਿਹਾ, ਰੋਡ ਤੇ ਪੰਪ ਹੈ, ਉਹ ਵੀ ਗੁਰਦੁਆਰਾ ਸਾਹਿਬ ਦੀ ਪੰਪ ਹੈ, ਪੈਟਰੋਲ ਪੰਪ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਬੜੀ ਸੋਹਣੀ ਇਮਾਰਤ ਬਣੀ ਹੋਈ ਹੈ। ਤੇ ਪਿੱਛੇ ਆ ਬਾਗ ਹੈ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਤੁਹਾਨੂੰ ਖੂਹ ਵੀ ਵਿਖਾਇਆ ਤੇ ਡੈਰੀ ਵੀ ਹੈ, ਉਹ ਵੀ ਤੁਹਾਨੂੰ ਵਿਖਾ ਹੀ ਦਿੰਨੇ ਆ।
ਹੁਣ ਡੇਅਰੀ ਡੇਅਰੀ ਵਿੱਚ ਗਾਵਾਂ ਮੱਝਾਂ ਰੱਖੀਆਂ ਹੋਈਆਂ,
ਬਾਕੀ ਜੇ ਕਿਸੇ ਗੁਰਮੁਖ ਪਿਆਰੇ ਨੇ ਹਜ਼ੂਰ ਸਾਹਿਬ ਜਾਣਾ ਹੋਵੇ ਬਾਈ ਰੋਡ ਤੇ, ਤੁਸੀਂ ਇਸ ਰੋਡ ਤੋਂ
ਠਹਿਰ ਸਕਦੇ ਹੋ।
ਫਿਰ ਉਹ ਉਹ ਕਰ ਦੇਣਾ।
ਰੁਕ ਸਕਦੇ ਹੋ। ਅੱਛਾ, ਰਹਿਣ ਦਾ ਪ੍ਰਬੰਧ ਵੀ ਹੈਗਾ ਨਾ ਆਪਣੇ?
ਹਾਂਜੀ, ਰਹਿਣ ਦਾ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਕਮਰੇ ਵਿੱਚ
ਹਾਂਜੀ
ਕਮਰਾ ਦੱਸਿਆ ਨਾ, ਹਫਤੇ ਹਾਲ ਵੀ ਹੈਗਾ,
ਰਹਿਸ਼ੀ
ਹਾਂਜੀ ਹਾਂਜੀ
ਰਿਹਾਇਸ਼ੀ ਕਮਰੇ ਨੇ, ਹਾਲ ਹੈ ਸਾਰਾ।
ਕਮ ਕਮਰੇ ਵੀ ਹਾਲ ਹੈ।
ਹਾਂਜੀ, ਰਹਿਣ ਦਾ ਪ੍ਰਬੰਧ ਵੀ ਹੈ, ਰੂਮ ਵੀ ਨੇ, ਹਾਲ ਵੀ ਹੈ ਇੱਥੇ। ਇਹ ਰੋਡ ਹੈ ਜੀ ਝਾਂਸੀ ਤੋਂ ਜਦੋਂ ਆਪਾਂ ਨਾਗਪੁਰ ਜਾਂਦੇ ਆ, ਹਨਾ ਜੀ, ਇਸ ਰੋਡ ਤੇ ਹੀ ਹੈ ਨਾਗਪੁਰ ਤੋਂ ਹਜ਼ੂਰ ਸਾਹਿਬ।
ਹਾਂਜੀ, ਨਾਗਪੁਰ ਨਾਗਪੁਰ ਤੇ ਹਜ਼ੂਰ ਸਾਹਿਬ।
ਹਾਂਜੀ ਹਾਂਜੀ।
ਇਹ ਉਂਝ ਆਪਣਾ ਨੇੜੇ ਕੋਈ ਸ਼ਹਿਰ, ਛੋਟਾ ਸ਼ਹਿਰ ਕਿਹੜਾ ਪੈਂਦਾ ਇਸ ਰੋਡ, ਮਤਲਬ ਗੁਰ ਸ਼ਿਵਨੀ?
सिवनी। हाँ जी, सिवनी डिस्ट्रिक्ट हैगा जी।
ਸ਼ਿਵਨੀ ਸ਼ਹਿਰ, ਸ਼ਿਵਨੀ ਡਿਸਟ੍ਰਿਕਟ ਹੈ ਜੀ ਐਮਪੀ ਦਾ, ਉਹ ਗੁਰਦੁਆਰਾ ਸਾਹਿਬ ਦੇ ਬਿ- ਨੇੜੇ ਹੀ ਹੈ।
हाँ जी, एम पी
ਕਿੰਨੇ ਕਿਲੋਮੀਟਰ ਤੇ ਹੈਗੀ ਜੀ ਉਹ?
ਇੱਥੋਂ ਵੀਹ ਕਿਲੋਮੀਟਰ।
ਵੀਹ ਕਿਲੋਮੀਟਰ ਤੇ ਹੈ ਉਹ ਸ਼ਹਿਰ।
ਤੇ ਪੇਡੇ ਫਲ ਦਿੰਦੇ ਜੀ?
हाँ जी, पिछले साल तो फल दे थे।
ਅੱਛਾ
ये पाँच साल का बूटा हैगा जी।
ਅੱਛਾ, ਪੰਜ ਸਾਲ
ਬਾਕੀ ਸਾਨੂੰ ਤੇ ਪਤਾ ਨਹੀਂ ਸੀ ਜੀ, ਅਸੀਂ ਤੇ ਜਿਵੇਂ ਉੱਥੇ ਰੁਕੇ ਸੀ ਰਸਤੇ 'ਚ ਤੇ ਆਪਾਂ ਗੁਰਦੁਆਰਾ ਸਾਹਿਬ ਆ ਕੇ ਰੁਕਣਾ ਸੀ।
ਉੱਥੇ ਲੰਗਰ ਪਾਣੀ ਖਾਣਾ ਹੈ।
हाँ, ਇੱਥੇ ਲੰਗਰ ਪਾਣੀ ਛਕ ਸਕਦੇ
ਹਾਂਜੀ,
ਹਾਂਜੀ, ਬੂਟਾ ਵੈਸਾ ਅੱਛਾ ਹੈ ਜੀ, ਬਹੁਤ ਸੋਹਣੀ ਇਮਾਰਤ ਹੈ, ਕਲਰ ਕਲਰ ਸੋਹਣੀ ਜਗ੍ਹਾ ਹੈ,
ਬੱਸਾਂ ਵੀ ਇੱਥੇ ਆ ਕਰਕੇ ਰੁਕਨੇ तो फिर वो उन्होंने अपना लंगर पानी बना करके जाना।
ਖੁੱਲੀ ਜਗ੍ਹਾ ਹੈ
ਬਾਕੀ ਸ਼ਾਂਤੀ ਬਹੁਤ ਹੈ ਜੀ, ਬਿਲਕੁਲ ਸ਼ਾਂਤੀ ਹੈ ਜੀ।
बीस बीस पच्चीस बंदे आ जाते तो ये वाली कमरा हैगा।
ਅੱਛਾ ਜੀ, ਵੀਹ ਪੱਚੀ ਜਣਿਆਂ ਦਾ ਇਹ ਹਾਲ ਹੈ।
ਅੱਛਾ, ਹਾਲ ਹਾਲ ਹੋ ਗਿਆ।
ਬਾਕੀ ਆ ਰੂਮ ਇਹ ਵੀ ਸੰਗਤ ਵਾਸਤੇ ਨੇ ਇੱਧਰ?
ਹਾਂਜੀ ਹਾਂਜੀ ਹਾਂਜੀ, ਇਹ ਰੂਮ ਸੰਗਤ ਵਾਸਤੇ।
ये हॉल हैगा,
ਠੀਕ ਹੈ ਜੀ, ਠੀਕ ਹੈ,
ये पूरा नहीं, बीस पच्चीस बंदे आ जाते हैं।
ਠੀਕ ਹੈ ਜੀ।
ये लैट्रिन बाथरूम है।
ਹਾਂਜੀ, ਇਸ਼ਨਾਨ ਘਰ ਬਣਿਆ, ਟੂਟੀਆਂ ਲੱਗੀਆਂ, ਟੈਂਕੀਆਂ।
ਠੀਕ ਹੈ ਜੀ।
ਮੇਨ ਗੱਲ ਕਿ ਸੁਬਾਹ ਸਾਫ ਸਫਾਈ ਆਉਂਦੀ ਹੈ।
ਮੈਂ ਪੁੱਛਣਾ, ਇਹ ਚਾਰ ਸੌ ਫੁੱਟ ਤੇ ਬਾਬਾ ਜੀ?
ये भी नहीं, ये बीस फुट पच्चीस फुट हैगा, तो इसका पानी नहीं हैगा।
ਅੱਛਾ, ਇੱਥੇ ਹੈ ਨਹੀਂ ਪਾਣੀ ਨਹੀਂ ਹੈਗਾ ਇੱਥੇ।
ये पानी ऐसे उस कुएं पे।
ਅੱਛਾ, ਉੱਥੋਂ ਲਿਆ ਕੇ ਤੇ ਟਿਊਬਵੈੱਲ ਤੇ ਪਾਇਆ।
हाँ जी, नहीं इससे नहीं पानी, ये है हो ये बीस पच्चीस मिनट भी चलता है।
ਅੱਛਾ, ਹੈ ਨਹੀਂ ਸੀ।
ਭਾਈ ਸਾਹਿਬ, ਗੁਰਦੁਆਰਾ ਸਾਹਿਬ ਦੀ ਡੈਰੀ ਵੀ ਵਿਖਾ ਦਿਓ ਸਾਨੂੰ ਜਰਾ।
ਵੀਹ ਪੱਚੀ ਮਿੰਟ ਚੱਲ ਰਹੀ ਹੈ। ਹਾਂ, ਰੱਖਾ ਜੀ।
आगे तो आगे
ਇਹ ਆਪਣੀਆਂ ਛੱਲੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਨਾ ਜੀ?
नहीं, ये थोड़ा नहीं, ये
ਹਾਂਜੀ ਹਾਂਜੀ, ਆ ਵੇਖੋ
ਠੀਕ ਹੈ ਜੀ,
अपना काम कर देना गाँव का।
ਠੀਕ ਹੈ ਜੀ, ਠੀਕ ਹੈ।
ਆਪਣਾ ਹੀ ਘਰ ਦਾ ਦੁੱਧ ਹੈ, ਜਿਹੜੀ ਚਾਹ ਪਾਣੀ ਬਣਨਾ ਹੈ ਘਰ ਦੀ। ਆਹ ਹਾਂ, ਗਾਵਾਂ ਨੇ।
ਵਾਹ ਜੀ ਵਾਹ। ਆ ਗੁਰਦੁਆਰਾ ਸਾਹਿਬ ਦੀ ਡੈਰੀ ਵੀ ਵੇਖੋ ਜੀ, ਗਾਵਾਂ ਤੇ ਗਾਵਾਂ ਮੱਝਾਂ ਆਪਣੀ ਰੱਖੀਆਂ ਹੋਈਆਂ ਨੇ।
ਆ ਇੱਧਰ ਮੱਝਾਂ ਨੇ, ਆ ਇੱਧਰ ਗਾਵਾਂ ਨੇ।
ये परसों के दिन सुई है।
ਠੀਕ ਹੈ ਜੀ, ਠੀਕ ਹੈ,
ये बच्चा
ਅੱਛਾ,
ਠੀਕ ਹੈ ਜੀ।
जी।
ਪਿੱਛੋਂ ਦੀ ਰਸਤਾ ਹੈਗਾ, ਉਧਰੋਂ ਦੀ ਆ ਸਕਦੇ ਆਪਾਂ?
ਹਾਂਜੀ ਹਾਂਜੀ।
हाँ जी हाँ जी हाँ जी, वही नाली बन रही पीछे।
ਇਹ ਜਿਹੜਾ ਤੂੜੀ ਦਾ ਕਮਰਾ ਤੁਸੀਂ ਤੂੜੀ ਤੋਂ ਬਣਾਇਆ ਨੇ।
ये ये तूड़ी का कमरा बन रहा है।
ਆ ਪਿੱਛੇ ਵੇਖੋ, ਗੁਰਦੁਆਰਾ ਸਾਹਿਬ ਦੇ ਪਿੱਛੇ ਹੀ ਡੈਰੀ ਵੀ ਗੁਰਦੁਆਰਾ ਸਾਹਿਬ ਦੀ ਹੋਈ ਹੈ, ਪੈਟਰੋਲ ਪੰਪ ਹੈ, ਆ ਪਿੱਛੇ ਜ਼ਮੀਨ ਵੀ ਹੈ ਜਿੱਥੇ ਆ ਮੱਕੀ ਲਾਈ ਹੋਈ ਹੈ।
ਜਿਆਦੀ ਜਿਆਦੀ ਹਜ਼ਾਰਾਂ ਹਿਸਾਬ ਨਾਲ ਸੰਗਤ ਆ ਜਾਏ, ਉਹਦੇ ਵਾਸਤੇ ਮਸ਼ੀਨ ਮਸ਼ੀਨ ਲੰਗਰ ਪ੍ਰਬੰਧ,
ਹਾਂਜੀ ਹਾਂਜੀ, ਬਾਕੀ ਹਾਂਜੀ ਲੰਗਰ ਦਾ ਬਹੁਤ ਸੋਹਣਾ ਪ੍ਰਬੰਧ ਹੈ।
ਜੇ ਅਗਰ ਹਜ਼ਾਰਾਂ ਦੀ ਸੰਗਤ ਆ ਜਾਏ।
ਹਾਂਜੀ ਹਾਂਜੀ, ਤੇ ਇੱਥੇ ਠਹਿਰਨ ਦਾ ਵੀ ਬੜਾ ਸੋਹਣਾ ਪ੍ਰਬੰਧ ਹੈ, ਰੂਮ ਨੇ, ਹਾਲ ਵੀ ਨੇ। ਤੁਸੀਂ ਹਜ਼ੂਰ ਸਾਹਿਬ ਜਾਂਦਿਆਂ ਹੋਇਆਂ ਇਸ ਰੋਡ ਤੋਂ ਜੇ ਨਿਕਲਦੇ ਹੋ ਤੇ ਇਸ ਗੁਰੂ ਘਰ ਸਾਹਿਬ 'ਚ ਤੁਸੀਂ ਠਹਿਰ ਵੀ ਸਕਦੇ ਹੋ। ਸੋ ਇਹ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਨੇ, ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਜੋ ਰੋਡ ਤੇ ਹੀ ਬਣਿਆ ਹੋਇਆ।
ये नीचे बच्चा रानी की अलग है स्कूल
ਅੱਛਾ, ਇੱਥੇ ਇੱਥੇ ਜੀ। ਅੱਛਾ, ਸਕੂਲ ਬਣਨਾ ਜੀ।
ਹਾਂਜੀ ਹਾਂਜੀ।
ਆਹ ਸਕੂਲ ਦਾ ਕੰਮ ਚੱਲ ਰਿਹਾ ਇੱਥੇ ਬੱਚਿਆਂ
ਬਾਕੀ ਭਾਈ ਸਾਹਿਬ ਦੱਸ ਰਹੇ ਨੇ ਵੀ ਇੱਥੇ ਜਿਹੜੀ ਆ ਜਗ੍ਹਾ ਹੈ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ, ਇੱਥੇ ਬੱਚਿਆਂ ਦਾ ਸਕੂਲ ਵੀ ਬਣਨਾ, ਕਿਉਂਕਿ ਵੰਜਾਰੇ ਸਿੱਖ ਪਰਿਵਾਰ ਜਿਹੜੇ ਉਹਨਾਂ ਦੇ ਪੰਜਾਹ ਪਿੰਡ ਕਹਿੰਦੇ ਆਲੇ ਦੁਆਲੇ ਇੱਥੇ ਦੱਸਦੇ ਨੇ ਇਸ ਐਮਪੀ ਸਟੇਟ ਦੇ ਵਿੱਚ, ਜਿਸ ਜਗ੍ਹਾ ਤੇ ਅਸੀਂ ਖੜੇ ਹਾਂ।
ਹਾਂਜੀ ਹਾਂਜੀ। ਆ ਲੰਗਰ ਪ੍ਰਸ਼ਾਦਾ ਮਸ਼ੀਨ ਅੰਦਰ ਪਾਣੀ ਵਿਖਾਓ ਜੀ।
हाँ, ये लंगर है, लंगर हॉल।
ਅੰਦਰ ਪਾਣੀ ਵਿਖਾਓ, ਮਸ਼ੀਨ ਹੈ ਵੀ ਲੰਗਰ।
ये लकड़ियाँ यानी कि लकड़ पे ही बनता है यानी कि ये देखो,
ਹਾਂਜੀ ਹਾਂਜੀ ਹਾਂਜੀ। ਆ ਤੁਹਾਨੂੰ ਲੰਗਰ ਦਾ ਪ੍ਰਬੰਧ ਵੀ ਵਿਖਾ ਦਈਏ ਵੀ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਦਾ ਚੱਲਦਾ।
ये है, ये भट्टी हैगा, ਲੱਕੜ ਤੋਂ ਯਾਨੀ ਕਿ ਜਲਦਾ ਹੈ।
ਹਾਂਜੀ, ਠੀਕ ਹੈ ਜੀ। ਇਹ ਲੱਕੜ ਤੋਂ ਚੱਲਦਾ ਨਾ, ਤੇ ਪ੍ਰਸ਼ਾਦਿਆਂ ਵਾਲੀ ਮਸ਼ੀਨ ਵੀ ਇੱਥੇ ਹੈ ਨਾ। ਹਾਂਜੀ ਹਾਂਜੀ ਹਾਂਜੀ। ਬਹੁਤ ਹੀ ਸੋਹਣਾ ਪ੍ਰਬੰਧ ਹੈ ਸਾਰਾ ਜੀ, ਰਿਹਾਇਸ਼ ਦਾ, ਲੰਗਰ ਦਾ ਸਾਰਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਵੀ ਕਦੇ ਇਸ ਰੋਡ ਤੋਂ ਨਿਕਲੋ, ਤੁਹਾਨੂੰ ਵੀ ਤੁਸੀਂ ਵੀ ਇਸ ਜਗ੍ਹਾ ਦੇ ਦਰਸ਼ਨ ਕਰੋ। ਤੇ ਸੋ ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ, ਸਥਾਨ ਦੇ ਦਰਸ਼ਨ ਕਰਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।